ਇੱਥੋਂ ਗੋਨਿਆਣੇ ਤੋਂ ਰਵੀ ਸ਼ਰਮਾ ਜੀ।
ਰਵੀ ਸ਼ਰਮਾ ਜੀ।
ਹਾਂਜੀ ਹਾਂਜੀ।
ਤੇ ਹੁਣ ਪੜ੍ਹਾਈ?
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮੁਲਾਕਾਤ ਕਰਾਵਾਂਗੇ ਤੁਹਾਡੇ ਇੱਕ ਉੱਭਰ ਰਹੇ ਕਲਾਕਾਰ ਨਾਲ, ਹੁਸਨ ਅਲਫਾਜ਼ ਨਾਲ, ਜੋ ਇੱਕ ਨਾਂ ਵੀ ਅਲਫਾਜ਼ ਹੈ ਤੇ ਉਸਦੇ ਬੋਲਾਂ ਦੇ ਵਿੱਚ ਵੀ ਮਿਠਾਸ ਹੈ। ਮਿਲਾਉਂਦੇ ਹਾਂ ਉਹਨਾਂ ਨੂੰ ਅਮ, ਤੁਹਾਡੇ ਨਾਲ ਤੋਂ ਕਰਾਵਾਂਗੇ ਤੁਹਾਡੇ ਰੂਬਰੂ। ਅੱਜ ਉਹਨਾਂ ਦਾ ਇੱਕ ਗੀਤ ਵੀ ਰਿਲੀਜ਼ ਹੋਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਲੈ ਕੇ ਚੱਲਦੇ ਆ ਤੁਹਾਨੂੰ ਹੁਸਨ ਅਲਫਾਜ਼ ਦੇ ਕੋਲ। ਕਰੀਏ, ਤੁਹਾਨੂੰ ਲਿਖਣ ਦਾ ਸ਼ੌਂਕ ਹੈ। ਪਹਿਲਾਂ ਤਾਂ ਜਿਹੜਾ ਤੁਹਾਡਾ ਨਾਂ ਹੈ, ਜਿਵੇਂ ਹੁਸਨ ਹੋ ਗਿਆ, ਹੁਸਨ ਦੇ- ਤੁਸੀਂ ਹ- ਹੁਸਨ ਦੇ ਨਾਲ ਅਲਫਾਜ਼ ਲਾਇਆ ਹੋਇਆ ਹੈ। ਇਹਦਾ ਕੀ ਕਾਰਨ ਹੈ ਵੀ ਤੁਸੀਂ ਹੁ- ਹੁਸਨ ਦੇ ਨਾਲ ਅਲਫਾਜ਼ ਲਾਇਆ ਹੋਇਆ?
ਅਲਫਾਜ਼ ਦਾ ਮਤਲਬ ਹੁੰਦਾ ਜੀ, ਜੇ ਆਪਾਂ ਦੇਖੀਏ ਲਫ਼ਜ਼, ਸ਼ਬਦ ਹਨਾ, ਇੱਕ ਕਲਾਕਾਰ ਲਈ ਸ਼ਬਦਾਂ ਦੇ ਬਹੁਤ ਮਾਇਨੇ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਲਫ਼ਜ਼ਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਆ। ਇਸੇ ਕਰਕੇ ਮੈਂ ਆਪਣੇ ਨਾਮ ਦੇ ਮਗਰ ਅਲਫਾਜ਼ ਲਗਾਇਆ ਜੀ।
ਅੱਛਾ, ਬਹੁਤ ਵਧੀਆ ਗੱਲ ਹੈ। ਜੇ ਆਪਾਂ ਗੱਲ ਕਰੀਏ ਤੁਹਾਡੀ, ਜਿਵੇਂ ਕਈ ਆਪਾਂ ਛੋਟੀ ਉਮਰ ਹੈ, ਵੱਡੀਆਂ ਪਲਾਂਘਾਂ ਲੱਗਦੀਆਂ, ਤੇ ਕਿਵੇਂ ਪਿਆ ਗਾਇਕੀ ਦਾ ਜਿਹੜਾ ਸ਼ੌਂਕ ਹੈ?
ਗਾਇਕੀ ਦਾ ਸ਼ੌਂਕ ਮੈਨੂੰ ਬਚਪਨ ਤੋਂ ਹੀ ਹੈ ਜੀ। ਤਕਰੀਬਨ ਅੱਠ ਨੌਂ ਸਾਲ ਹੋ ਗਏ ਮੈਨੂੰ ਗਾਉਂਦੇ ਨੂੰ। ਅੱਜ ਤੋਂ ਛੇ ਸੱਤ ਸਾਲ ਪਹਿਲਾਂ ਮੈਂ ਸੁਰ ਸਰਤਾਜ ਦੇ ਵਿੱਚ, ਜਿਹੜਾ ਕਿ ਡੀਡੀ ਪੰਜਾਬੀ ਦੇ ਉੱਪਰ ਪ੍ਰੋਗਰਾਮ ਚੱਲਦਾ ਹੁੰਦਾ ਸੀ, ਸ਼੍ਰੀ ਹੰਸ ਰਾਜ ਹੰਸ ਸਾਹਿਬ ਜੀ ਨੇ ਆਪਾਂ ਨੂੰ ਉੱਥੇ ਸਿਲੈਕਟ ਕਰਿਆ ਸੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਕਾਫੀ ਟਾਈਮ ਹੋ ਗਿਆ ਮੈਨੂੰ ਗਾਉਣ ਦਾ ਸ਼ਿੰ- ਅਹ ਸ਼ੌਂਕ ਹੈ ਜੀ, ਸਕੂਲ ਤੋਂ ਟਾਈਮ ਤੋਂ ਹੀ ਹੈ ਜੀ ਸ਼ੌਂਕ। ਤੇ ਵਧੀਆ ਗੁਰੂ ਜੀ ਨੇ ਉੱਥੇ ਆਪਾਂ ਨੂੰ ਬਹੁਤ ਵਧੀਆ ਹੱਲਾਸ਼ੇਰੀਆਂ ਦਿੱਤੀਆਂ। ਹੁਣ ਤੱਕ ਆਪਾਂ ਜੋ ਵੀ ਆ, ਗੁਰੂ ਜੀ ਦੀ ਬਦੌਲਤ ਹੈ ਜੀ।
ਅੱਛਾ, ਜੇ ਆਪਾਂ ਗੱਲ ਕਰੀਏ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਦੇ ਬਿਨਾਂ ਗਿਆਨ ਨਹੀਂ। ਇਹ ਦੇ ਵਿੱਚ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ? ਕਿਸ ਨੂੰ ਆਪਦਾ ਆਦਰਸ਼ ਮੰਨ ਕੇ ਲੈ ਕੇ ਚੱਲੋ ਜਾਂ ਤੁਹਾਨੂੰ ਕਿੱਥੋਂ ਸਿੱਖਿਆ ਪ੍ਰਾਪਤ ਕੀਤੀ ਹੈ ਸੰਗੀਤ ਦੀ?
ਅਹ ਗੁਰੂ ਜੀ ਮੇਰੇ ਹੈਗੇ ਨੇ ਜੀ ਅਹ ਰਵਿੰਦਰ ਸ਼ਰਮਾ ਜੀ ਗੋਨਿਆਣਾ ਤੋਂ। ਬਚਪਨ ਤੋਂ ਹੀ ਜਿਹੜੇ ਮੈਨੂੰ ਕਿ ਅਹ ਮੈਂ ਛੇਵੀਂ ਸੱਤਵੀਂ ਕਲਾਸ 'ਚ ਸੀ, ਉਦੋਂ ਤੋਂ ਹੀ ਮੈਨੂੰ ਉਹਨਾਂ ਨੇ ਅਹ ਉਹਨਾਂ ਦੇ ਮੈਂ ਕਲਾਸਾਂ ਲੈਣ ਲੱਗ ਗਈ ਸਕੂਲ ਦੇ ਵਿੱਚ, ਸਕੂਲ ਟਾਈਮ। ਤੇ ਉਸ ਤੋਂ ਬਾਅਦ ਮੈਂ ਕਾਫੀ ਜ਼ਿਆਦਾ ਕਲਾਸਾਂ ਵੀ ਲਾਈਆਂ, ਉਸਤਾਦ ਜੀ ਕੋਲੋਂ ਵੀ ਕਲਾਸਾਂ ਲਾਈਆਂ, ਸ਼੍ਰੀ ਆਸ਼ੀਸ਼ ਜੀ ਕੋਲੋਂ ਬਠਿੰਡਿਆ ਤੋਂ। ਤੇ ਵੈਸੇ ਅਹ, ਆਪਾਂ ਗੁਰੂ ਧਾਰਿਆ ਹੋਇਆ ਜੀ ਸ਼੍ਰੀ ਰਵਿੰਦਰ ਸ਼ਰਮਾ ਜੀ ਗੋਨਿਆਣਾ ਤੋਂ।
ਅੱਛਾ, ਤੁਸੀਂ ਗੱਲ ਕੀਤੀ ਹੈ ਵੀ ਆਪਾਂ ਵੀਰ ਜੀ ਕੋਲੋਂ ਬਹੁਤ ਕੁਝ ਸਿੱਖਿਆ। ਇਹਨਾਂ ਦਾ ਨਾਮ?
ਹਾਂਜੀ ਹਾਂਜੀ, ਇਹਨਾਂ ਦਾ ਨਾਮ ਆਸ਼ੀਸ਼ ਸਰ ਹੈ ਜੀ।
ਆਸ਼ੀਸ਼ ਸਰ, ਬਹੁਤ ਵਧੀਆ ਗੱਲ ਹੈ ਕਿ ਉਹ ਇੱਕ ਜਾਣਕਾਰ ਜਾਣ ਪਛਾਣ ਹੋਣੀ ਜ਼ਰੂਰੀ ਹੈ। ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ।
ਇਹਨਾਂ ਦਾ ਸਾਥ ਤੁਹਾਨੂੰ ਕਿਵੇਂ ਮਿਲਦਾ ਹੈ?
ਇਹਨਾਂ ਸਾਥ ਬਹੁਤ ਵਧੀਆ ਸਾਥ ਮਿਲਿਆ ਜੀ। ਜਦੋਂ ਮੈਂ ਕਾਲ ਕਰਾਂ, ਗੁਰੂ ਜੀ ਮੈਨੂੰ ਆਪਾਂ ਇੱਥੇ ਗਾਉਣਾ, ਆਪਾਂ ਇੱਥੇ ਮੈਨੂੰ ਕੰਮ ਆ, ਤੁਸੀਂ ਆਓ। ਗੁਰੂ ਜੀ ਕੋਲੋਂ ਵੀ ਮੈਂ ਬਹੁਤ ਵਾਰੀ ਗਿਆ, ਅਹ ਗ੍ਰਹਿਣ ਕੀਤੇ ਇਹਨਾਂ ਕੋਲੋਂ ਕਲਾਸਾਂ, ਬਹੁਤ ਸਾਰਾ ਗਿਆਨ ਮਿਲਿਆ ਇਹਨਾਂ ਕੋਲੋਂ। ਤੇ ਬਾਕੀ ਜਦੋਂ ਵੀ ਜਿੱਥੇ ਵੀ ਮੈਂ ਗੁਰੂ ਜੀ ਨੂੰ ਬੋਲ ਮਾਰਿਆ, ਆਪਣੇ ਲਈ ਹਾਜ਼ਰ ਹੋਏ ਆ ਤੇ ਆਪਾਂ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਇਨਸਪਾਇਰ ਕੀਤਾ ਹਰੇਕ ਚੀਜ਼ ਤੋਂ। ਵਧੀਆ ਰਿਹਾ ਗੁਰੂ ਜੀ ਦਾ ਸਾਥ ਮੈਨੂੰ ਹੁਣ ਤੱਕ ਦਾ।
ਅੱਛਾ, ਜੇ ਗੱਲ ਕਰੀਏ ਸਿੱਖਿਆ ਦੀ, ਐਜੂਕੇਸ਼ਨ ਦੀ, ਆਪਣੀ ਪੜ੍ਹਾਈ ਕਿੱਥੋਂ ਤੱਕ ਦੀ ਹੈ?
ਪੜ੍ਹਾਈ ਮੇਰੀ ਹੈਗੀ ਆ ਪਲੱਸ ਟੂ ਤੱਕ ਜੀ। ਉਸ ਤੋਂ ਬਾਅਦ ਮੈਂ ਫਾਇਰ ਫਾਇਰ ਦਾ ਡਿਪਲੋਮਾ ਕੀਤਾ ਹੋਇਆ ਜੀ, ਅੱਗ ਬੁਝਾਉਣ ਵਾਲੇ ਦਾ, ਤੇ ਪਲੱਸ ਟੂ ਤੱਕ ਵੈਸੇ ਸਟੱਡੀ ਮੇਰੀ ਕੀਤੀ ਹੋਈ ਹੈ ਜੀ।
ਅੱਛਾ, ਜੇ ਆਪਾਂ ਗੱਲ ਕਰੀਏ, ਜਿਵੇਂ ਤੁਹਾਨੂੰ ਸ਼ੌਕ ਹੈ ਗਾਇਕੀ ਦਾ, ਕੀ ਤੁਸੀਂ ਕਦੇ ਸੋਚਿਆ ਵੀ ਮਿਊਜ਼ਿਕ ਦੀ ਕੋਈ ਡਿਗਰੀ ਵਗੈਰਾ ਜਾਂ ਡਿਪਲੋਮਾ ਵਗੈਰਾ ਕਰੀਏ?
ਸੋਚਿਆ ਤਾਂ ਬਹੁਤ ਵਾਰੀ ਹੈ ਜੀ, ਬਸ ਟਾਈਮ ਨਹੀਂ ਲੱਗਿਆ ਕਰਨ ਦਾ ਜੀ, ਕਿਉਂਕਿ ਜੋ ਕੁਝ ਆਪਾਂ ਗੁਰੂਆਂ ਤੋਂ ਸਿੱਖ ਲੈਣਾ ਜੀ, ਵੈਸੇ ਮੈਨੂੰ ਲੱਗਦਾ ਨਹੀਂ ਕਿ ਕਿਤਾਬਾਂ ਤੋਂ ਜੋ ਆਪਾਂ ਸਿੱਖ ਲਗੇ, ਮਤਲਬ ਗੁਰੂਆਂ ਤੋਂ ਜੋ ਸਿੱਖ ਲੈਣਾ ਕਿਤਾਬਾਂ ਦੇ ਵਿੱਚ ਨਹੀਂ ਸਿੱਖ ਸਕਦੇ ਆਪਾਂ।
ਕਹਿਣ ਦਾ ਮਤਲਬ ਪ੍ਰੈਕਟੀਕਲ ਜ਼ਰੂਰੀ ਹੈ।
ਪ੍ਰੈਕਟੀਕਲ ਜ਼ਰੂਰੀ ਹੈ ਜੀ, ਬਿਲਕੁਲ। ਪ੍ਰੈਕਟੀਕਲ ਹਰੇਕ ਚੀਜ਼ ਦੇ ਵਿੱਚ ਹੀ ਪ੍ਰੈਕਟੀਕਲ ਜ਼ਰੂਰੀ ਹੈ ਜੀ, ਇਕੱਲੀ ਮਿਊਜ਼ਿਕ ਲਾਈਨ ਦੇ ਵਿੱਚ ਨਹੀਂ, ਹਰੇਕ ਚੀਜ਼ ਦੇ ਵਿੱਚ, ਹਰੇਕ ਲਾਈਨ ਦੇ ਵਿੱਚ, ਹਰੇਕ ਫੀਲਡ ਦੇ ਵਿੱਚ ਪ੍ਰੈਕਟੀਕਲ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਅੱਛਾ, ਹੁਣ ਇੱਕ ਤੁਹਾਡਾ ਟਰੈਕ ਆਇਆ ਨਵਾਂ, ਬੜੀ ਚਰਚਾ ਹੋ ਰਹੀ ਹੈ, ਕਿਹੜਾ, ਕੀ ਨਾਮ ਉਹਦਾ ਟਰੈਕ ਦਾ?
ਟਰੈਕ ਦਾ ਹੈਗਾ ਜੀ ਆਪਣਾ ਨਾ ਇਮੋਰਟਲ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਅਮਰ।
ਅੱਛਾ
ਤੇ ਬਾਈ ਸਿੱਧੂ ਮੂਸੇਵਾਲਾ ਜੀ ਤੋਂ ਇੰਸਪਾਇਰ ਹੋ ਕੇ ਆਪਾਂ ਉਹ ਗਾਣਾ ਗਾਇਆ, ਉਹਨਾਂ ਨੂੰ ਟ੍ਰਿਬਿਊਟ ਕੀਤਾ, ਇੱਕ ਸ਼ਰਧਾਂਜਲੀ ਦਿੱਤੀ ਹੈ ਬਾਈ ਸਿੱਧੂ ਮੂਸੇਵਾਲੇ ਨੂੰ। ਬਾਈ ਸਿੱਧੂ ਮੂਸੇਵਾਲੇ ਦੀ ਸਦਾ ਹੀ ਸਾਡੇ ਵਿੱਚ ਅਮਰ ਨੇ, ਤਾਂ ਕਰਕੇ ਆਪਾਂ ਗਾਣੇ ਦਾ ਨਾਂ ਰੱਖਿਆ ਜੀ ਇਮੋਰਟਲ।
ਅੱਛਾ, ਤੁਸੀਂ ਸੁਣਾਓਗੇ ਉਹਦਾ ਦੋ ਲਾਈਨਾਂ?
ਹਾਂਜੀ ਹਾਂਜੀ ਜ਼ਰੂਰ ਜੀ।
ਸੁਣਾਉਂਦੇ ਹਾਂ ਤੁਹਾਨੂੰ ਜਿਹੜਾ ਇਹਨਾਂ ਨੇ ਇੱਕ ਲਾਂਚ ਕੀਤਾ ਗੀਤ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਹੈ, ਬਹੁਤ ਵੱਡਾ ਉਪਰਾਲਾ ਹੈ। ਇੱਕ ਥੰਮ ਸੀਗਾ ਗਾਇਕੀ ਦਾ ਜਿਹੜਾ ਇਸ ਦੁਨੀਆ ਤੋਂ ਚਲਿਆ ਗਿਆ। ਦੇਖੋ, ਜੋ ਕਰਨੀ ਹੈ ਜਾਂ ਧਰਨੀ ਹੈ ਉਹ ਤਾਂ ਪਰਮਾਤਮਾ ਦੇ ਹੱਥ ਹੈ। ਜੇ ਆਪਾਂ ਉਸ ਇਹੋ ਜਿਹੇ ਫਨਕਾਰਾਂ ਨੂੰ ਯਾਦ ਕਰਾਂਗੇ, ਆ ਇੱਕ ਵੱਡੀ ਮਤਲਬ ਕਿ ਇੱਕ ਆਪਣੇ ਵਾਸਤੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਆਉਣ ਵਾਲੇ ਸਰੋਤਿਆਂ ਨੂੰ ਇਹਨਾਂ ਗ- ਯਾਦ ਤਾਜ਼ਾ ਕਰਾਉਣ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਸੁਣਦੇ ਆ ਇਹਨਾਂ ਤੋਂ ਇੱਕ ਸਿੱਧੂ ਮੂਸੇਵਾਲੇ ਨੂੰ ਜੋ ਇਹਨਾਂ ਨੇ ਸ਼ਰਧਾਂਜਲੀ ਹੈ।
ਤੇ ਇਹ ਗਾਣਾ ਸੁਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਦੱਸ ਦੇਣਾ ਚਾਹੁੰਦਾ, ਬਾਈ ਲਵ ਚੰਨਣਕੇ, ਜਿਨ੍ਹਾਂ ਦੇ ਆਲਮੋਸਟ ਗਾਣੇ ਬਹੁਤ ਸੁਪਰ ਹਿੱਟ ਗਏ ਆ। ਬਾਈ ਲਵ ਚੰਨਣਕੇ ਦਾ ਗਾਣਾ ਤੁਸੀਂ ਸੁਣਿਆ ਹੋਣਾ, ਮੁਬਾਰਕਾਂ ਤੈਨੂੰ ਮੇਰੇ ਵੱਲੋਂ ਲਵ ਚੰਨਣਕੇ ਲੱਖਾਂ ਵੇ, ਹੈਪੀ ਬਰਥਡੇ ਜੱਟਾ ਵੇ, ਜਾਂ ਬੇਬੇ ਬਹੁਤਿਆਂ ਨੂੰ ਪੈਣਗੀਆਂ ਦੰਦਲਾਂ ਤੇਰੇ ਪੁੱਤ ਦੀ ਚੜ੍ਹਾਈ ਦੇਖ ਕੇ। ਇਹ ਗਾਣੇ ਉਹਨਾਂ ਦੇ ਸੁਪਰ ਹਿੱਟ ਹੋਏ ਆ। ਤੇ ਇਹ ਗਾਣਾ ਵੀ ਆਪਣਾ ਇਮੋਰਟਲ ਗਾਣਾ ਵੀ ਬਾਈ ਲਵ ਚੰਨਣਕੇ ਜੀ ਨੇ ਲਿਖਿਆ ਹੋਇਆ। ਉਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਾਥ ਰਿਹਾ, ਉਹਨਾਂ ਦਾ ਮੈਂ ਹਮੇਸ਼ਾ ਹੀ ਰਿਣੀ ਰਹੂੰਗਾ ਇਸ ਚੀਜ਼ ਲਈ ਜੀ। ਤੇ ਇਹ ਗਾਣਾ ਮੈਂ ਤੁਹਾਨੂੰ ਚਾਰ ਬੋਲ ਇਸ ਗਾਣੇ ਦੇ ਸੁਣਾ ਰਿਹਾ। ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਆਪਣਾ ਗਾਣਾ ਚੱਲ ਰਿਹਾ, ਬਾਈ ਲਵ ਚੰਨਣਕੇ ਦੀ ਦੇਣ ਆ ਸਾਰੀ, ਤੇ ਟ੍ਰਿਬਿਊਟ ਬਾਈ ਸਿੱਧੂ ਮੂਸੇਵਾਲਾ ਨੂੰ ਕੀਤਾ ਜੀ। ਸੁਣੋ ਜੀ ਗਾਣਾ। ਓ ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਿਲਾਤੀ ਜੱਟਾ ਹੋਈ ਤੇਰੀ ਮੌਤ ਨੇ। ਤੇਰੇ ਜਿਹਾ ਜੰਮਣਾ ਨਹੀਂ ਕਲਾਕਾਰ ਬਹੁਤ ਨੇ, ਦੁਨੀਆ ਹਿਲਾਤੀ ਜੱਟਾ ਹੋਈ ਤੇਰੀ ਮੌਤ ਨੇ। ਦਿਲ ਵਿੱਚ ਤੇਰੇ ਲਈ ਪਿਆਰ ਬੜਾ ਏ, ਦੇਖ ਤੇਰੀ ਯਾਦ ਵਿੱਚ ਗਾਣਾ ਗਾ ਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਦਲੇਰ ਸੀ ਤੂੰ ਬੜਾ ਇਹ ਸ਼ੱਕ ਕੋਈ ਨਾ, ਮੌਤ ਵੇਖ ਗਿਆ ਨਾ ਤੂੰ ਪੈਰ ਛੱਡ ਕੇ। ਸੱਚ ਦੱਸਾਂ ਮਾਣ ਮੈਨੂੰ ਇਸ ਗੱਲ ਦਾ, ਮਰਦਾ ਵੀ ਗਿਆ ਏ ਤੂੰ ਫੈਰ ਕੱਢ ਕੇ। ਮੈਨੂੰ ਲੱਗਦਾ ਨੀ ਹੋਰ ਕੋਈ ਪਾ ਸਕਦਾ ਦੁਨੀਆ ਤੇ ਜਿਹੜਾ ਏ ਤੂੰ ਗਾਹ ਪਾ ਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ। ਨਾਟ ਗਿਆਰਾਂ ਜਾਂਦਾ ਜਦੋਂ ਦੇਖਾਂ ਰੋਡ ਤੇ, ਤੇਰੀ ਮੱਲੋ ਮੱਲੀ ਯਾਦ ਆ ਜੇ ਮੂਸੇ ਵਾਲਿਆ।
ਬਹੁਤ ਵਧੀਆ, ਇੱਕ ਬਹੁਤ ਵੱਡਾ ਉਪਰਾਲਾ ਅਹ ਤੁਹਾਡੀ ਜਿਹੜੀ ਨਵੀਂ ਪੀੜ੍ਹੀ ਹੈ ਸਿੱਧੂ ਮੂਸੇਵਾਲੇ ਲਈ ਕਰ ਰਹੀ ਹੈ। ਅੱਛਾ, ਜੇ ਆਪਾਂ ਗੱਲ ਕਰੀਏ ਪਰਿਵਾਰਕ ਦੇ ਵਿੱਚ, ਜਿਵੇਂ ਤੁਸੀਂ ਤੁਹਾਨੂੰ ਗਾਉਣ ਦਾ ਸ਼ੌਂਕ ਹੈ, ਕਹੋ ਜਦੋਂ ਦਗਾ- ਗਾਉਣ ਦਾ ਜਿਹੜਾ ਕੀੜਾ ਹੁੰਦਾ ਹੈ, ਇਹ ਬੁਰਕਦਾ ਹੈ।
ਹਾਂਜੀ। ਬਿਲਕੁਲ ਜੀ।
ਤੇ ਜਦੋਂ ਤੁਸੀਂ ਘਰੇ ਹੁੰਦੇ ਹੋ, ਤੁਹਾਨੂੰ ਕੋਈ ਘਰ ਦੇ ਮਾਪੇ ਜਾਂ ਪੇਰੈਂਟਸ ਤੁਹਾਨੂੰ ਐ ਨਹੀਂ ਕਹਿੰਦੇ ਵੀ ਐਵੇਂ ਭਕਾਈ ਮਾਰੀ ਜਾ?
ਨਹੀਂ ਜੀ, ਉਹਨਾਂ ਦਾ ਆਪਾਂ ਇਹ ਨਹੀਂ ਕਹਿ ਸਕਦੇ, ਉਹ ਫੁੱਲ ਸਪੋਰਟ ਕਰਦੇ ਆ। ਆਪਾਂ ਨੂੰ ਗੁਰੂ ਜੀ ਨੂੰ ਵੀ ਪਤਾ, ਮਿਲੇ ਆ ਬਹੁਤ ਵਾਰ ਮੇਰੇ ਪੇਰੈਂਟਸ ਨੂੰ, ਆਪਾਂ ਨੂੰ ਬਹੁਤ ਸਪੋਰਟ ਕਰਦੇ ਪੇਰੈਂਟਸ, ਉਹਨਾਂ ਨੇ ਕਦੇ ਨਹੀਂ ਇਹ ਚੀਜ਼ ਕਹੀ ਜੀ ਕਿ ਹਾਂ।
ਅੱਛਾ, ਜਿਵੇਂ ਹੁਣ ਆਪਾਂ ਗੱਲ ਕਰੀਏ, ਤੁਸੀਂ ਸਿੱਧੂ ਮੂਸੇਵਾਲੇ ਨੂੰ ਸਮਰਪਿਤ ਇੱਕ ਗੀਤ ਜਿਹੜਾ ਅਹ, ਅਹ, ਸੁਣਾਇਆ, ਇਹ ਕਿਹਦਾ ਲਿਖਿਆ?
ਹਾਂਜੀ ਹਾਂਜੀ। ਇਹ ਬਾਈ ਲਵ ਚੰਨਣ ਨੇ ਲਿਖਿਆ ਜੀ।
ਲਵ ਚੰਨਣ ਦਾ ਪਹਿਲਾਂ ਵੀ ਤੁਸੀਂ ਦੱਸਿਆ ਸੀ। ਅੱਛਾ, ਤੁਹਾਡੇ ਕੋਲ ਕੋਈ ਹੋਰ ਕਲਾਕਾਰਾਂ ਦੇ ਵੀ ਗੀਤ ਆਏ ਹੈ ਜੋ ਤੁਹਾਨੂੰ ਕਹਿਣ ਪ੍ਰਮੋਟ ਕਰਨ ਵੀ ਆਹ ਸਾਡੇ ਕੋਲ ਗੀਤ ਹੈ ਜੀ, ਤੁਸੀਂ ਇਹ ਮਤਲਬ ਕਿ?
ਅਹ ਨਹੀਂ ਜੀ, ਪਹਿਲਾਂ ਮੈਨੂੰ ਕਦੇ ਨਹੀਂ ਕੋਈ ਇਹੋ ਜਿਹਾ ਆਇਆ ਦੇਖੋ ਹਨਾ। ਤੇ ਆਹ ਗਾਣਾ ਹੁਣ ਆਪਣਾ ਟ੍ਰੈਂਡਿੰਗ ਦੇ ਵਿੱਚ ਆ। ਇਹ ਗਾਣੇ ਤੋਂ ਬਾਅਦ ਮੈਨੂੰ ਇੱਕ ਦੋ ਆਫਰਾਂ ਆਈਆਂ ਗਾਣਿਆਂ ਦੇ ਨਾਲ। ਇਸ ਤੋਂ ਬਾਅਦ ਹੁਣ ਕਰਾਂਗੇ ਆਪਾਂ ਕੰਮ, ਜਿਨ੍ਹਾਂ ਨੇ ਵੀ ਆਪਾਂ ਨੂੰ ਕਿਹਾ ਜ਼ਰੂਰ ਸਾਰਿਆਂ ਦਾ ਆਪਾਂ ਰੱਖਾਂਗੇ ਸਪੋਰਟ ਜਿੰਨਾ ਤੋਂ।
ਅੱਛਾ, ਜੇ ਆਪਾਂ ਗੱਲ ਕਰੀਏ ਅੱਜ ਦੀ ਗਾਇਕੀ ਤੇ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਜਿਹੜੀ ਗਾਇਕੀ ਹੈ, ਉਹਦੇ ਵਿੱਚ ਇੱਕ ਅ, ਅਸ ਅਸ ਮਤਲਬ ਕਿ ਜ਼ਮੀਨ ਆਸਮਾਨ ਦਾ ਤਾਂ ਆਪਾਂ ਨਹੀਂ ਕਹਿ ਸਕਦੇ, ਥੋੜਾ ਬਹੁਤਾ ਅੰਤਰ ਹੈ।
ਹਾਂਜੀ ਹਾਂਜੀ।
ਜਿਵੇਂ ਅੱਜ ਦੀ ਜਿਹੜੀ ਗਾਇਕੀ ਹੈ, ਇਹ ਇੱਕ ਪ੍ਰੋਫੈਸ਼ਨਲ ਹੋ ਚੁੱਕੀ ਹੈ, ਮਿਊਜ਼ਿਕ ਦੇ ਸਿਰ ਤੇ ਚੱਲਦੀ ਹੈ।
ਅੰਤਰ ਹੈ ਜੀ।
ਜਿਹੜੀ ਪਹਿਲਾਂ ਗਾ- ਗਾਇਕੀ ਸੀ ਜਿਹੜੀ, ਉਹ ਇੱਕ ਕਲਾਕਾਰ ਦੇ ਸਿਰ ਤੇ ਚੱਲਦੀ ਸੀ, ਕਲਾਕਾਰ ਦੇ ਵਿੱਚ ਉਹ ਗਾਇਕੀ ਦੇ ਵਿੱਚ ਤੁਹਾਨੂੰ ਕੋਈ ਫਰਕ ਲੱਗਦਾ?
ਹਾਂਜੀ ਹਾਂਜੀ। ਫਰਕ ਹੈਗਾ ਜੀ, ਬਿਲਕੁਲ ਹੈਗਾ। ਪਹਿਲਾਂ ਜੋ ਲੋਕਾਂ ਦੀਆਂ ਆਵਾਜ਼ਾਂ ਬੁਲੰਦ ਸੀਗੀਆਂ ਜੀ, ਅਹ ਤੁਹਾਨੂੰ ਪਤਾ ਸੁਣਿਆ ਸਾਰਿਆਂ ਨੇ, ਆਲਮੋਸਟ ਸਾਰੇ ਪੰਜਾਬੀ ਪੁਰਾਣੇ ਕਲਾਕਾਰ ਸਾਰੇ ਸੁਣੇ ਆ, ਉਹਨਾਂ ਦੀ ਆਵਾਜ਼ਾਂ ਬੁਲੰਦ ਸੀਗੀਆਂ, ਉਹ ਮਿਊਜ਼ਿਕ ਦਾ ਘੱਟ ਸਹਾਰਾ ਲੈਂਦੇ ਸੀ, ਆਪਣੀ ਆਵਾਜ਼ ਦਾ ਜ਼ਿਆਦਾ ਸਹਾਰਾ ਲੈਂਦੇ ਸੀ। ਅੱਜ ਕੱਲ ਕੀ ਹੈ ਜੀ, ਸਟੂਡੀਓ ਦੇ ਵਿੱਚ ਦੇਖੀ ਜਾਓ, ਕਿਸੇ ਨੂੰ ਸਾਹ ਦਾ ਨਹੀਂ ਪਤਾ ਹੁੰਦਾ, ਗਾ ਦਾ ਨਹੀਂ ਪਤਾ ਹੁੰਦਾ, ਤੇ ਹਰੇਕ ਹੀ ਜਿਹਨੂੰ ਕੁਛ ਕਦੇ ਹਾਰਮੋਨੀਅਮ ਦੇਖਿਆ ਤੱਕ ਨਹੀਂ ਹੁੰਦਾ, ਉਹ ਵੀ ਜਾ ਕੇ ਸਟੂਡੀਓ ਦੇ ਵਿੱਚ ਗਾ ਆਉਂਦਾ ਹਨਾ। ਤੇ ਮਿਊਜ਼ਿਕ ਦਾ ਜ਼ਿਆਦਾ ਸਹਾਰਾ ਲੈ ਰਿਹਾ ਅੱਜ ਕੱਲ, ਸਟੂਡੀਓ ਦਾ ਜ਼ਿਆਦਾ ਸਹਾਰਾ ਲੈ ਰਿਹਾ, ਕੰਪਿਊਟਰਾਂ ਦਾ ਯੁੱਗ ਆ, ਕੰਪਿਊਟਰ ਦਾ ਜ਼ਿਆਦਾ ਸਹਾਰਾ ਲੈ ਰਿਹਾ ਆਪਣੀਆਂ ਆਵਾਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਪਰ ਆਵਾਜ਼ਾਂ ਬੁਲੰਦ ਨਹੀਂ ਹੈਗੀਆਂ ਅੱਜ ਕੱਲ ਜੀ, ਇਹ ਫਰਕ ਆ ਬਸ ਅੱਜ ਕੱਲ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਪੁ- ਪੁਰਾਣੇ ਕਲਾਕਾਰਾਂ ਦੀ, ਦੇਖੋ ਅੱਜ ਜਿਹੜਾ ਨਵੀਂ ਪੀੜ੍ਹੀ ਦਾ ਹੈ, ਉਹ ਇੱਕ ਅੰਦਾਜ਼ ਹੁੰਦਾ ਆਪਣੇ ਅੰਦਾਜ਼ ਦੇ ਵਿੱਚ। ਕੀ ਤੁਹਾਨੂੰ ਕੋਈ ਪੁਰਾਣੇ ਕਲਾਕਾਰ ਦੇ ਕੋਈ ਗੀਤ ਜਾਂ ਕੋਈ ਪਸੰਦ ਹੈ, ਕਦੇ ਗਾ ਕੇ ਦੇਖਿਆ?
ਹਾਂਜੀ, ਗਾ ਕੇ ਦੇਖਿਆ ਮੈਂ ਆਪਣਾ ਕੁਲਦੀਪ ਮਾਣਕ ਸਾਹਿਬ, ਉਹਨਾਂ ਦਾ ਗਾਣਾ ਸੀਗਾ ਇੱਕ, ਨੀ ਮੈਂ ਚਾਦਰ ਕੱਢਦੀ ਨੀ।
ਸੁਣਾਓਗੇ?
ਹਾਂਜੀ, ਰੂਹ ਸੁਣਾ ਦਿੰਦੇ ਹਾਂ। ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੈ ਸਾਂਭ ਬੁੱਕਲ ਵਿੱਚ ਰੱਖੀ। ਗਿਣਵੇ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਨਿਭਾਈਆਂ।
ਓ ਕੂੰਜਾਂ ਵਾਂਗ ਪਰਾਉਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ, ਕੂੰਜਾਂ ਵਾਂਗ ਪਰਾਉਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਅੱਛਾ, ਆਪਾਂ ਗੱਲ ਕਰਦੇ ਸੀ ਪੁਰਾਣੇ ਗੀਤਾਂ ਦੀ ਜਾਂ ਪੁਰਾਣੇ ਕਲਾਕਾਰਾਂ ਦੀ। ਇੱਕ ਇੱਕ ਗੱਲ ਆਪਾਂ ਮੁ- ਜਦੋਂ ਜਿਹੜਾ ਅੱਜ ਕੱਲ ਦੀ ਜਿਹੜੀ ਲੇਖਣੀ ਹੈ, ਸਾਹਿਤ ਹੈ, ਇਹ ਵੀ ਮਤਲਬ ਕਿ ਯੁੱਗ ਦੇ ਮਤਲਬ ਬਦਲਦਾ ਜਾਂਦਾ ਹੈ।
ਬਰੋਬਰ।
ਪਹਿਲਾਂ ਵਾਲੇ ਜਿਹੜੇ ਰਾਈਟਰ ਸੀ, ਉਹਨਾਂ ਦੀ ਲੇਖਣੀ ਕੁਝ ਹੋਰ ਸੀ, ਅੱਜ ਦੇ ਜਿਹੜੇ ਆ ਕੁਝ ਹੋਰ ਹੈ।
ਹਾਂਜੀ
ਇੱਥੋਂ ਤੱਕ ਲੋਕਾਂ ਲੋਕ ਇਹ ਵੀ ਕਰਦੇ ਆ ਵੀ ਜਦ ਐ ਲਿਖਦਾ ਹੈ ਜਿਵੇਂ ਅਖਬਾਰ ਪੜ੍ਹਦੇ ਹੁੰਦੇ। ਕਈ ਵਾਰੀ ਹੁੰਦਾ ਹੈ, ਸੋਚ ਆਪਦੀ ਆਪਦੀ ਹੁੰਦੀ ਹੈ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ।
ਹਾਂਜੀ।
ਅ, ਪੁਰਾਣੇ ਲ- ਲੇਖਕਾਂ ਦੇ ਵਿੱਚ ਕਿਹਨੂੰ ਕ- ਕ- ਗੀਤਕਾਰ ਨੂੰ ਕਿਹਨੂੰ ਤੁਸੀਂ ਆਦਰਸ਼ ਮੰਨ ਕੇ ਚੱਲਦੇ ਹੋ ਵੀ ਇਹ ਇੱਕ ਮ- ਸਾਡੇ ਵਾਸਤੇ ਬਹੁਤ ਵਧੀਆ, ਮਤਲਬ ਕਿ ਇੱਕ ਫੇਵਰੇਟ ਹੈ?
ਦੇਬੀ ਮਖਸੂਸਪੁਰੀਆ ਸਾਹਿਬ, ਉਹਨਾਂ ਦੇ ਬਹੁਤ ਜ਼ਿਆਦਾ ਕਲਮਾਂ, ਤੁਹਾਨੂੰ ਪਤਾ ਅੱਜ ਕੱਲ ਉਹਨਾਂ ਦੇ ਗਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਨਾਂ ਵੀ ਚੱਲ ਰਿਹਾ। ਬਾਈ ਇੱਕ ਆਪਣਾ ਚੰਦਰਾ ਬਰਾੜ ਹੈ ਹਨਾ, ਅੱਜ ਅੱਜ ਦਾ ਸਿੰਗਰ, ਉਹਨੇ ਇੱਕ ਸ਼ਿਵ ਪੜ੍ਹ ਲੈਣਾ ਤੇ ਦੇਬੀ ਸੁਣ ਲੈਣਾ ਮੈਂ, ਗਾਣੇ ਦੇ ਵਿੱਚ ਅਕਸਰ ਦੇਬੀ ਮਖਸੂਸਪੁਰੀ ਸਾਹਿਬ ਦਾ ਨਾਮ ਆਉਂਦਾ ਜੀ। ਤੇ ਬਾਕੀ ਅਹ, ਤੁਹਾਨੂੰ ਪਤਾ ਕੁਲਦੀਪ ਮਾਣਕ ਸਾਹਿਬ, ਸਾਰੇ ਹੀ ਪੁਰਾਣੇ ਕਲਾਕਾਰ ਆਪਾਂ ਸਾਰੇ ਸੁਣ ਸਾਰੇ ਹੀ ਲੈਂਦੇ ਆ ਜੀ। ਤੇ ਤੁਹਾਨੂੰ ਪਤਾ ਜੀ ਪੁਰਾਣੀਆਂ ਕਲਮਾਂ।
ਅੱਛਾ, ਆ ਜਿਵੇਂ ਆਪਾਂ ਗੱਲ ਕਰਦੇ ਸੀ ਸਿੱਧੂ ਮੂਸੇਵਾਲੇ ਦੀ, ਸਿੱਧੂ ਮੂਸੇਵਾਲੇ ਦਾ ਗਾਉਣ ਦਾ ਲਹਿੰਗਾ ਲੈ ਲਹਿਜਾ ਜਿਹੜਾ ਉਹ ਬਿਲਕੁਲ ਵੱਖਰਾ ਸੀ ਸਾਰੇ ਕਲ।
ਹਾਂਜੀ
ਅੱਛਾ, ਜੇ ਮੰਨ ਲਓ ਤੁਸੀਂ ਅ, ਇੱਕ ਸਟੇਜ ਤੇ ਕੋਈ ਕਲਾਕਾਰੀ ਕਰ ਰਹੇ ਹੋ, ਗੀਤ ਗਾ ਰਹੇ ਹੋ, ਸਿੱਧੂ ਮੂਸੇਵਾਲੇ ਦੀ ਲੈ ਤੇ ਜਾ ਰਹੇ ਹੋ, ਅਗਰ ਤੁਹਾਨੂੰ ਕਹੇ ਕਿ ਕੋ- ਕੋਈ ਸਿਫਾਰਸ਼ ਪਾ ਦੇ ਜਾਂ ਚਮਕੀਲੇ ਦਾ ਸੁਣਾ ਦੇ ਫਿਰ?
ਹਾਂਜੀ ਹਾਂਜੀ। ਚਮਕੀਲੇ ਦਾ ਦੇਖੋ ਜੀ ਹਨਾ, ਚਮਕੀਲਾ ਸਾਹਿਬ ਆਪਾਂ ਕਦੇ ਗਾ ਨਹੀਂ ਸਕਦੇ ਜੀ, ਚਮਕੀਲਾ ਸਾਹਿਬ ਨਹੀਂ ਗਾ ਸਕਦੇ ਆਪਾਂ।
ਅੱਛਾ।
ਤੇ ਸਿੱਧੂ ਮੂਸੇਵਾਲਾ ਬਾਈ ਅੱਜ ਦਾ ਤੁਹਾਨੂੰ ਪਤਾ ਅਹ, ਯੁੱਗ ਆ, ਜਿਸ ਹਿਸਾਬ ਨਾਲ ਯੁੱਗ ਆਪਾਂ ਉਹੀ ਹਿਸਾਬ ਨਾਲ ਸਿੱਧੂ ਮੂਸੇਵਾਲਾ ਬਾਈ ਦੇ ਆਲਮੋਸਟ ਗਾਣੇ ਆਪਾਂ ਗਾ ਸਕਦੇ ਹਾਂ।
ਅੱਛਾ, ਇਸ ਟਰੈਕ ਜਿਹੜਾ ਤੁਹਾਡਾ ਟਰੈਕ ਆਇਆ ਹੈ, ਇਹਨੂੰ ਬਹੁਤ ਪਿਆਰ ਮਿਲ ਰਿਹਾ ਹੈ। ਇਸ ਤੋਂ ਬਾਅਦ ਤੁਹਾਡੀ ਕੋਈ ਹੋਰ ਤਿਆਰੀ?
ਹਾਂਜੀ, ਹੋਰ ਤਿਆਰੀ ਮੈਂ ਹੋਰ ਗਾਣਿਆਂ ਦੀ, ਇੱਕ ਦੋ ਗਾਣਿਆਂ ਦੀ ਤਿਆਰੀ ਹੈਗੀ ਹੈ ਜੀ, ਉਹ ਕਰਾਂਗੇ ਰੂਬਰੂ ਜਲਦੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਹੀ ਆਪਾਂ ਸਾਰਿਆਂ ਨਾਲ ਆਪਾਂ ਸ਼ੇਅਰ ਕਰਾਂਗੇ। ਜੋ ਵੀ ਆਪਣਾ ਇਸ ਤੋਂ ਬਾਅਦ ਬਣੇ ਰਵਾਂਗੇ, ਜੋ ਵੀ ਅਹ, ਗਾਣਾ ਆਪਣਾ ਆਊਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਆਪਾਂ ਅਨਾਉਂਸ ਕਰਿਆ ਕਰਾਂਗੇ, ਜੋ ਵੀ ਗਾਣਾ ਆਇਆ ਕਰੂ ਜਾਂ ਕੁਝ ਵੀ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ, ਤੇ ਮੀਡੀਆ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਹੈਗਾ ਅੱਜ ਕੱਲ। ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਆਪਣੇ ਲਈ।
ਅੱਛਾ, ਜੇ ਆਪਾਂ ਇੱਕ ਗੱਲ ਕਰੀਏ ਅੱਜ ਦੇ, ਆਪਾਂ ਐਸ ਲਾਇਕ ਤਾਂ ਹੈ ਨਹੀਂ ਵੀ ਆਪਾਂ ਕਿਸੇ ਨੂੰ ਸਿੱਖਿਆ ਦੇ ਸਕੀਏ, ਕਿਉਂ ਆਪਾਂ ਤਾਂ ਆਪ ਸਿੱਖੀ ਜਾਂਦੇ ਹਾਂ।
ਹਾਂਜੀ ਬਿਲਕੁਲ ਜੀ,
ਅੱਜ ਦੇ ਜ- ਜਿਹੜੇ ਜ- ਯੁੱਗ ਦੇ ਵਿੱਚ ਇਸ ਟਾਈਮ ਦੇ ਉੱਤੇ ਇੱਕ ਨਸ਼ਿਆਂ ਦਾ ਰੁਝਾਨ ਚੱਲ ਰਿਹਾ ਹੈ।
ਬਿਲਕੁਲ ਜੀ।
ਕੀ ਤੁਹਾਡੀ ਕੋਸ਼ਿਸ਼ ਇਹੋ ਜਿਹੀ ਹੈ ਵੀ ਨਸ਼ੇ ਦੇ ਉੱਤੇ ਕੋਈ ਇਹੋ ਜਿਹਾ ਗੀਤ ਲਿਖੇ ਜਿਹੜਾ ਅਹ, ਅਹ, ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇ- ਦੇ ਸਕੇ ਵੀ ਇਹ ਇੱਕ ਜ਼ਹਿਰਨੁਮਾ ਹੈ ਜਾਂ ਜ਼ਿੰਦਗੀ ਨੂੰ ਖਤਮ ਕਰਨ ਵਾਲਾ, ਕੋਈ ਇਹੋ ਜਿਹਾ ਕੋਈ ਸੋਚ ਹੈਗੀ ਹੈ ਵੀ ਆਪਾਂ ਇਸ ਤਰ੍ਹਾਂ ਦਾ ਕੋਈ ਗੀਤ ਆਪਾਂ ਪੇਸ਼ ਕਰੀਏ ਜਾਂ?
ਮੈਂ ਤੁਹਾਨੂੰ ਸੱਚੀ ਸੁੱਚੀ ਗੱਲ ਦੱਸਾਂ ਜੀ, ਅੱਜ ਕੱਲ ਕਈ ਰਾਈਟਰ ਹੀ ਇਹੋ ਜਿਹੇ ਜਿਹੜੇ ਨਸ਼ਿਆਂ ਤੇ ਗਾਣੇ ਲਿਖੀ ਜਾਂਦੇ ਆ, ਨਸ਼ਿਆਂ ਦੇ ਵਿਰੁੱਧ ਗਾਣੇ ਲਿਖੀ ਜਾਂਦੇ, ਪਰ ਆਪ ਨਸ਼ੇ ਕਰਦੇ ਆ ਜੀ, ਪਰ ਆਪ ਨਸ਼ੇ ਕਰਦੇ ਆ।
ਹਾਂ, ਉਹੀ ਗੱਲ ਮੈਂ ਕੀਤੀ ਨਾ ਵੀ ਨਸ਼ਿਆਂ ਦੇ ਵਿਰੁੱਧ ਤਾਂ ਲਿਖੀ ਜਾਂਦਾ ਵੀ ਆਪ ਨਸ਼ੇ ਕਰ।
ਮੈਂ ਤੁਹਾਨੂੰ ਇਹ ਸੱਚੀ ਸੁੱਚੀ ਗੱਲ ਹੈ, ਰਿਐਲਿਟੀ ਹੈ ਅੱਜ ਦੇ ਯੁੱਗ ਦੀ ਇਹ। ਆਪ ਲਿਖ ਆਪ ਨਸ਼ੇ ਕਰੀ ਜਾਂਦੇ ਆ, ਲਿਖੀ ਜਾਂਦੇ ਆ। ਜਾਂ ਤਾਂ ਆਪ ਵੀ ਉਹਨਾਂ ਚੀਜ਼ਾਂ ਤੇ, ਉਹਨਾਂ ਰੂਲਾਂ ਤੇ ਚਲੋ ਅਮਲ ਕਰੋ ਹਨਾ ਉਹਨਾਂ ਚੀਜ਼ਾਂ ਤੇ, ਜਾਂ ਫਿਰ ਭਾਈ ਤੁਸੀਂ ਲਿਖੋ ਹੀ ਨਾ ਗਾਣੇ, ਜਾਂ ਫਿਰ ਲਿਖਣੇ ਆ ਲੋਕਾਂ ਨੂੰ ਵੀ ਉਹੀ ਚੀਜ਼ ਸਮਝਾਓ ਤੇ ਆਪਣੇ ਅੰਦਰ ਵੀ ਉਹ ਚੀਜ਼ਾਂ ਗ੍ਰਹਿਣ ਕਰੋ। ਇਹ ਮੇਰਾ ਤਾਂ ਕਹਿਣਾ ਜੀ। ਜਾਂ ਫਿਰ ਜੋ ਅੰਦਰੋਂ ਆ ਉਹ ਵੀ ਬਾਹਰੋਂ ਦੇਖੋ ਤੁਸੀਂ, ਜੋ ਬਾਹਰੋਂ ਅੰਦਰੋਂ ਰਹੋ, ਸਾਰਾ ਆਪਣਾ ਤੇ ਇਹੀ ਹੈਗਾ ਜੀ।
ਬਹੁਤ ਵਧੀਆ ਗੱਲ ਹੈ। ਅੱਛਾ, ਇਹ ਹੁਸਨ ਜੀ, ਆਪਾਂ ਜੇ ਅੱਗੇ ਗੱਲ ਕਰੀਏ, ਤੁਹਾਡਾ ਕੋਈ ਫੇਵਰੇਟ, ਜੇ ਤੁਸੀਂ ਮਤਲਬ ਕਿ ਤੁਹਾਡੇ ਦੇ ਵਿੱਚ ਇੱਕ ਕੁਤਕੁਤੀ ਉੱਠਦੀ ਹੈ ਵੀ ਯਾਰ ਇੰਟਰਵਿਊਜ਼ ਦੇ ਵਿੱਚ ਆਹ ਤਾਂ ਰਹਿ ਗਿਆ ਗਾਉਣ ਵਾਲਾ, ਕੀ ਸੁਣਾਉਣਾ ਚਾਹੋਗੇ?
ਮੈਂ ਨਾ ਤੁਹਾਨੂੰ ਪਤਾ ਮੈਂ ਬਠਿੰਡੇ ਤੋਂ ਬਿਲੋਂਗ ਕਰਦਾ ਜੀ ਹਨਾ ਐਕਚੁਅਲੀ, ਤੇ ਬਠਿੰਡੇ ਤੇ ਮੈਂ ਇੱਕ ਗਾਣਾ ਲਿਖਿਆ ਹਨਾ, ਜਿੰਨੇ ਵੀ ਆਈਲੈਟਸ ਸੈਂਟਰ ਆ ਸਾਰੇ ਨਵੇਂ ਨਵੇਂ ਮੁੰਡੇ ਕੁੜੀਆਂ ਲਈ ਗਾਣਾ ਇੱਕ ਬਹੁਤ ਵਧੀਆ ਗਾਣਾ, ਸਾਰਿਆਂ ਨੂੰ ਸ਼ੇਅਰ ਕਰਿਓ ਜੇ। ਤੇ ਇਹ ਗਾਣਾ ਆਪਾਂ ਕਰਾਂਗੇ, ਕੋਈ ਗੱਲ ਨੀ ਜਲਦੀ, ਤੇ ਕੋਈ ਮੈਨੂੰ ਇਸ਼ੂ ਨਹੀਂ ਇਹ ਗਾਣੇ ਦੇ ਬੋਲ ਸੁਣਾਉਣ ਦੇ ਵਿੱਚ। ਸੁਣੋ ਜੀ। ਹੂੰ ਆਕਸਫੋਰਡ ਤੋਂ ਬਲੈਕ ਹੱਬ ਤੱਕ ਤੇਰੀ ਯਾਦ ਵਿੱਚ ਜਾਨਾ ਤੁਰਿਆ, ਬਲੈਕ ਸੂਟ ਤੇਰਾ ਚੇਤੇ ਆ ਗਿਆ ਜਦੋਂ ਗਲੀ ਸਤਾਰਾਂ ਨੰਬਰ ਮੁੜਿਆ। ਮੁੜਿਆ ਸਤਾਰਾਂ ਵਾਲੀ ਪਾਰਕ, ਹੱਥਾਂ ਵਿੱਚ ਹੱਥ ਪਾ ਬਹਿੰਦੇ ਸੀ, ਕਹਿੰਦੀ ਸੀ I don't care ਜੋ ਲੋਕ ਸਾਡੇ ਬਾਰੇ ਕਹਿੰਦੇ ਸੀ। ਵਿੱਚ ਟੋਰਾਂਟੋ ਜਾ ਕੇ ਨੀ ਤੂੰ ਸ਼ਹਿਰ ਗੈਰਾਂ ਦੇ ਰੁੱਲ ਗਈ ਅਲੜੇ, ਪਰ ਜਿੱਥੋਂ ਤੇਰੇ ਸੱਤ ਬੈਂਡ ਆਏ ਨੇ ਅਜੀਤ ਰੋਡ ਨਾ ਭੁੱਲ ਜੀ ਅਲੜੇ। ਭੁੱਲ ਗਈ ਐ ਤੂੰ ਸ਼ਹਿਰ ਬਠਿੰਡਾ, ਮੈਨੂੰ ਵੀ ਤੂੰ ਭੁੱਲ ਗਈ ਅਲੜੇ, ਪਰ ਜਿੱਥੋਂ ਤੇਰੇ ਸੱਤ ਬੈਂਡ ਆਏ ਨੇ ਅਜੀਤ ਰੋਡ ਨਾ ਭੁੱਲ ਜੀ ਅਲੜੇ। Thank you ਜੀ।
ਬਹੁਤ ਵਧੀਆ ਗੱਲ ਹੈ। ਤੁਸੀਂ ਜਿਵੇਂ ਹੁਣ ਬਠਿੰਡੇ ਤੇ, ਚਲੋ ਆਪ ਆਪਾਂ ਬਠਿੰਡੇ ਦੇ ਰਹਿਣ ਵਾਲੇ ਆ, ਤੇ ਜਿਵੇਂ ਹੁਣ ਪਿੱਛੇ ਗੀਤ ਵੀ ਆਇਆ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ
ਇੱਕ ਚਲੋ ਆਉਣ ਵਾਲੀ ਪੀੜ੍ਹੀ ਤੇ ਇੱਕ ਲਿਖਤਾ ਪਿਆਰ ਮੁਹੱਬਤ ਆ ਕੀ ਲਿਖਤਾ, ਉਹ ਜਿਹਦੇ ਹੁਣ ਪਿੱਛੇ ਗਾਣੇ ਆਇਆ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਤੇ ਬਹੁਤ ਗੀਤ ਆਇਆ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਈ, ਉਹਨਾਂ ਵਿੱਚੋਂ ਕੋਈ ਹੈ?
ਹਾਂਜੀ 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 ਰਫਲਾ ਰੱਖਣ ਦਾ ਇਹ ਹੈ ਜੀ। ਹਾਂ, ਬਠਿੰਡਾ ਦਾ ਤੁਹਾਨੂੰ ਪਤਾ ਜੀ ਆਪਣਾ ਦਾ ਹਾਰਟ ਆਫ ਪੰਜਾਬ ਆ, ਪੰਜਾਬ ਦਾ ਦਿਲ ਕਿਹਾ ਜਾਂਦਾ ਬਠਿੰਡੇ ਨੂੰ। ਬਠਿੰਡੇ ਦਾ ਆਲਮੋਸਟ ਅੱਜ ਕੱਲ ਸਾਰੇ ਗਾਣੇ ਦੇ ਵਿੱਚ ਹੀ ਨਾਮ ਆ, ਤੁਹਾਨੂੰ ਪਤਾ ਜੀ ਹਨਾ। ਤੇ ਰਫਲਾ ਰੱਖਣ ਦੇ ਸ਼ੌਂਕੀ ਗਾਣੇ ਪਹਿਲਾਂ ਆਏ ਸੀਗੇ ਹਨਾ, ਰਫਲਾ ਰੱਖਣ ਦੇ ਸ਼ੌਂਕੀ ਬਠਿੰਡੇ ਵਾਲੇ, ਅੱਜ ਤੋਂ ਹਾਂ ਕਾਫੀ ਟਾਈਮ ਪਹਿਲਾਂ ਗਾਣਾ ਆਇਆ ਸੀ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ।
ਅੱਜ ਤੋਂ ਵੀਹ ਸਾਲ ਪਹਿਲਾਂ ਆਇਆ ਸੀ ਗਾਣਾ ਸੁਖਵਿੰਦਰ ਸੁੱਖੀ ਦਾ।
ਹਾਂਜੀ ਹਾਂਜੀ। ਤੇ ਵੈਸੇ ਆਲਮੋਸਟ ਅੱਜ ਕੱਲ ਸਾਰੇ ਪੰਜਾਬ ਦੇ ਵਿੱਚ ਹੀ ਹੈ ਜੀ, ਅੱਜ ਕੱਲ ਰਫਲਾ ਰੱਖਣ ਦੇ ਸ਼ੌਂਕੀ ਸਾਰੇ ਪੰਜਾਬ 'ਚ ਹੀ ਹੋ ਗਏ, ਤੁਹਾਨੂੰ ਪਤਾ ਹਨਾ। ਤੇ ਬਠਿੰਡੇ ਦਾ ਗਾਣਾ, ਬਠਿੰਡੇ ਆਪਾਂ ਕਹਿ ਸਕਦੇ ਹਾਂ ਬਠਿੰਡਾ ਨੰਬਰ ਇੱਕ ਤੇ ਇਸ ਟਾਈਮ ਮਿਊਜ਼ਿਕ ਇੰਡਸਟਰੀ ਦੇ ਵਿੱਚ, ਤੇ ਬਹੁਤ ਵਧੀਆ ਗਾਣੇ ਆ ਜੀ ਬਠਿੰਡੇ ਤੇ ਗਾਏ ਹੋਏ ਲੋਕਾਂ ਨੇ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਗਾਇਕੀ ਦਾ ਸ਼ੌਕ ਹੈ, ਗਾਇਕੀ ਦੇ ਨਾਲ ਤੁਹਾਨੂੰ ਲਿਖਣ ਦਾ ਵੀ ਸ਼ੌਕ ਹੈ?
ਹਾਂਜੀ, ਲਿਖਣ ਦਾ ਵੀ ਸ਼ੌਂਕ ਹੈਗਾ ਥੋੜਾ ਬਹੁਤ।
ਅੱਛਾ ਅੱਛਾ, ਤੁਸੀਂ ਕਹਿਣ ਦਾ ਮਤਲਬ ਜੋ ਮਤਲਬ ਕਿ ਆਪਦਾ ਲਿਖ ਲਿਆ ਉਸੇ ਨੂੰ ਗਾਉਣ ਦੀ ਕੋਸ਼ਿਸ਼ ਕਰਦੇ ਹੋ।
ਹਾਂਜੀ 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 ਹਾਂਜੀ, ਕੋਸ਼ਿਸ਼ ਕਰ।
ਬਹੁਤ ਵਧੀਆ ਗੱਲ ਹੈ।
ਤੇ ਬਾਕੀ ਮੈਂ ਆਪਾਂ ਨੂੰ ਕੁਝ ਮੇਰੇ ਭਾਈਆਂ ਦੀ ਸਪੋਰਟ ਰਹੀ ਹੈ ਹੁਣ ਤੱਕ।
ਆਪਣੇ ਐਨ ਆਰ ਆਈ ਵੀਰ ਹੈਗੇ ਆ ਬਾਈ ਸੁਮੀਤ ਆਸਟ੍ਰੇਲੀਆ ਪਠਾਨਕੋਟ ਤੋਂ ਹਨਾ, ਤੇ ਸੰਧੂ ਬਾਈ ਹੈਗਾ ਗਾ ਕੈਲੀਫੋਰਨੀਆ ਤੋਂ, ਤੇ ਹੋਰ ਵੀ ਆਪਣੇ ਕਈ ਬਾਹਰ ਬੈਠੇ ਭਰਾ ਆਪਾਂ ਨੂੰ ਸਪੋਰਟ ਕਰਦੇ ਪਏ ਆ। ਪ੍ਰੀਤ ਹੈਗਾ ਮੁੰਡਾ ਯੂ ਐਸ ਏ ਤੋਂ, ਜਿਨ੍ਹਾਂ ਦੀ ਵੀ ਆਪਾਂ ਨੂੰ ਥੋੜੀ ਜਿੰਨੀ ਕੁ ਵੀ ਹੈਗੀ ਆਪਣੀ ਹੈਲਪ ਕਰਦੇ ਆ, ਸਪੋਰਟ ਕਰਦੇ ਆ ਜੀ। ਇਹਨਾਂ ਦਾ ਨਾਮ ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹੂੰਗਾ, ਕਿਉਂਕਿ ਕਦੇ ਵੀ ਜਿਨ੍ਹਾਂ ਨੇ ਵੀ ਆਪਾਂ ਨੂੰ ਹੁਣ ਤੱਕ ਜਿੰਨੀ ਕੁ ਵੀ ਆਪਾਂ ਨੂੰ ਹੈਲਪ ਕਰੀ ਆ, ਮੈਂ ਕਦੇ ਵੀ ਕਿਸੇ ਨੂੰ ਭੁੱਲਦਾ ਨਹੀਂ ਹੁੰਦਾ। ਤੇ ਅੱਜ ਤੋਂ ਜੇ ਮੈਂ ਪੰਜ ਚਾਰ ਸਾਲਾਂ ਬਾਅਦ ਸਮੇਂ ਦੇ ਵਿੱਚ ਸਟਾਰ ਵੀ ਬਣ ਗਿਆ, ਆਪਾਂ ਤਾਂ ਵੀ ਕਿਸੇ ਨੂੰ ਭੁੱਲਦੇ ਨਹੀਂ ਜੀ, ਆਪਣਾ ਇਹ ਅਸੂਲ ਆ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਸੀਂ ਗਾਇਕੀ ਦਾ ਜਿਹੜਾ ਸਫ਼ਰ ਹੈ ਉਹ ਵੀ ਸਿੱਖ ਲਿਆ, ਕੋਈ ਮਿਊਜ਼ਿਕ ਸਿੱਖਣ ਦੀ ਜਿਹੜੀ ਤੁਸੀਂ ਟ੍ਰੇਨਿੰਗ ਵਗੈਰਾ ਲੈ ਰਹੇ ਹੋ ਉਹ ਵੀ ਤੁਸੀਂ ਸ਼ੁਰੂ ਕੀਤੀ ਹੈ ਵੀ ਕਿੱਥੋਂ ਮਿਊਜ਼ਿਕ ਜਿਹੜੀਆਂ ਇਹਦੀਆਂ ਬਰੀਕੀਆਂ ਹੁੰਦੀਆਂ, ਬਰੀਕੀਆਂ ਤੱਕ ਜਾਣਾ ਪੈਂਦਾ, ਉਹਦੇ ਵਿੱਚ ਤੁਹਾਨੂੰ ਸਿੱਖਣ ਦੇ ਵਿੱਚ ਕੋਈ ਤੁਹਾਡਾ ਕਿਹਨੂੰ ਆਦਰਸ਼ ਮੰਨ ਲੈ ਕੇ ਚੱਲਦੇ ਹੋ ਵੀ ਕੀ ਤੋਂ ਸਿੱਖ ਰਹੇ ਹੋ?
ਅਹ ਮਤਲਬ ਕਿ ਤੁਹਾਡਾ ਕਹਿਣਾ ਮਤਲਬ ਆਪਣਾ ਉਸਤਾਦ ਜੀ ਕੌਣ ਨੇ ਜੀ?
ਉਸਤਾਦ ਜੀ ਮੰਨ ਲਓ ਇੱਕ ਤਾਂ ਆਵਾਜ਼ ਸਿਖਾਉਣ ਵਾਲਾ ਹੁੰਦਾ, ਜਿਵੇਂ ਤੁਸੀਂ ਗਾਉਣਾ ਸਿੱਖ ਗਏ, ਜਿਵੇਂ ਮਤਲਬ ਕਿ ਆਪਾਂ ਕੁਲਦੀਪ ਮਾਣਕ ਦੀ ਸਿਖਾਉਂਦੇ ਅਲਫਾਜ਼ ਹੁੰਦਾ, ਉੱਥੋਂ ਤੋਂ ਆਪਾਂ ਕਿਸੇ ਨੂੰ ਆਦਰਸ਼ ਮੰਨ ਲੈਂਦੇ ਹਾਂ, ਉਹ ਆਪਾਂ ਨੂੰ ਸਿਖਾਉਂਦਾ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਇੱਕ ਸੁਰਾਂ ਹੁੰਦੀਆਂ, ਸੁਰ ਤੇ ਸੰਗੀਤ, ਸੁਰ ਤੇ ਸੰਗੀਤ ਸੁਮੇਲ।
ਆਪਾਂ ਸੁਰਾਂ ਸੁਰਾਂ ਦੀ, ਹਾਂਜੀ ਹਾਂਜੀ, ਸੁਰਾਂ ਦੀ ਨੌਲੇਜ ਜਿਹੜੀ ਆਪਾਂ ਹੈਗੀ ਆ, ਸਭ ਤੋਂ ਸ਼ੁਰੂ ਕੀਤਾ ਸੀ ਸੁਰਾਂ ਦੀ ਨੌਲੇਜ ਲੈਣੀ, ਤੁਹਾਨੂੰ ਦੱਸਿਆ ਹੀ ਆ ਰਵਿੰਦਰ ਸ਼ਰਮਾ ਜੀ ਤੋਂ। ਉਹਨਾਂ ਨੇ ਮੈਨੂੰ ਸ਼ੁਰੂ 'ਚ ਹੀ ਆਹੀ ਹਾਰਮੋਨੀਅਮ ਰੱਖ ਛੱਡਿਆ ਸੀ। ਸਾਡੇ ਸਕੂਲ ਦੇ ਵਿੱਚ ਜਿਹੜਾ ਹੈਗਾ ਮਿਊਜ਼ਿਕ ਦਾ ਵਿਸ਼ਾ ਹੈ ਨਹੀਂਗਾ, ਪਰ ਉਹਨਾਂ ਨੇ ਮੈਨੂੰ ਮੇਰੀ ਆਵਾਜ਼ ਤੋਂ ਮਤਲਬ ਕਿ ਉਹਨਾਂ ਨੂੰ ਆਵਾਜ਼ ਸੁਣ ਕੇ ਉਹਨਾਂ ਨੇ ਕਿਹਾ ਕਿ ਤੈਨੂੰ ਗਾਉਣਾ ਚਾਹੀਦਾ। ਉਹਨਾਂ ਨੇ ਮੈਨੂੰ ਇੱਕ ਅਲੱਗ ਤੋਂ ਮਤਲਬ ਕਿ ਜਦੋਂ ਅੱਧੀ ਛੁੱਟੀ ਹੁੰਦੀ ਸੀ ਜਾਂ ਹਾਫ ਟਾਈਮ ਹੁੰਦਾ ਸੀ, ਉਦੋਂ ਮੇਰੀ ਕਲਾਸ ਲਗਾਉਂਦੇ ਹੁੰਦੇ ਸਕੂਲ ਦੇ ਵਿੱਚ ਹੀ, ਅਸੀਂ ਹਾਰਮੋਨੀਅਮ ਰੱਖ ਛੱਡਿਆ ਸੀਗਾ। ਉਸ ਤੋਂ ਬਾਅਦ ਮੈਂ ਜਦੋਂ ਸਕੂਲ ਟਾਈਮਿੰਗ ਤੋਂ ਬਾਅਦ ਮੈਂ ਗੁਰੂ ਜੀ ਕੋਲ ਆਉਂਦਾ ਹੁੰਦਾ ਸੀ ਬਠਿੰਡੇ ਜੀ, ਤੇ ਮੈਂ ਦੋ ਤਿੰਨ ਥਾਵਾਂ ਤੋਂ ਮਤਲਬ ਕਿ ਮਿਊਜ਼ਿਕ ਬਰੀਕੀਆਂ ਮਿਊਜ਼ਿਕ ਦੀਆਂ ਗ੍ਰਹਿਣ ਕੀਤੀਆਂ ਜੀ। ਬਾਕੀ ਹਜੇ ਕਰਦੇ ਰਵਾਂਗੇ ਜੀ, ਬੰਦਾ ਕਦੇ ਵੀ ਪ੍ਰੋਪਰ ਸਿੱਖ ਨਹੀਂ ਸਕਦਾ, ਸਾਰੀ ਉਮਰ ਨਹੀਂ ਸਿੱਖਦਾ।
ਇੱਕ ਆਪਾਂ ਗੱਲ ਕਰੀਏ ਗਾਇਕੀ ਦੇ ਵਿੱਚ, ਜੋ ਤੁਸੀਂ ਸਕੂਲ ਟਾਈਮ ਦੇ ਵਿੱਚ ਵੀ ਗਾਉਂਦੇ ਰਹੇ ਹੋ, ਉੱਥੇ ਕੀ ਆਪਾਂ ਨੂੰ ਕੀ ਹੁੰਦਾ, ਜਦੋਂ ਆਪਾਂ ਸਕੂਲ ਦੇ ਵਿੱਚ ਮੰਨ ਲਓ ਮਾਸਟਰਾਂ ਨੇ ਕਹਿਤਾ ਵੀ ਇੱਕ ਗਾਣਾ ਗਾ ਦੇ, ਉੱਥੇ ਮਾਨ ਸਨਮਾਨ ਹੋ ਜਾਂਦਾ ਸੀ ਵੀ ਆਹ ਯਾਰ ਇਹਨੂੰ ਬੱਚਾ ਵਧੀਆ ਗਾਉਂਦਾ, ਇਹਨੂੰ ਕਿਤਾਬੀ ਦੇ ਦਿਓ, ਕਾਪੀ ਦੇ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਵੀ ਇੱਕ ਕਦੇ ਇਹੋ ਜਿਹਾ ਹੋਇਆ ਵੀ ਤੁਹਾਨੂੰ ਮਾਨ ਸਨਮਾਨ ਮਿਲਿਆ ਹੋਵੇ, ਤੁਹਾਡਾ ਹੌਸਲਾ ਹੋਰ ਵੱਧ ਗਿਆ ਹੋਵੇ ਵੀ ਯਾਰ ਮਾਸਟਰ ਨੇ ਮੈਨੂੰ ਕਿਤਾਬ ਦੇਤੀ, ਕਾਪੀ ਦੇਤੀ, ਮੈਂ ਹੋਰ ਕੋਸ਼ਿਸ਼ ਕਰਾਂ?
ਉਦੋਂ ਇੱਕ ਕਾਪੀ ਪੈਨ ਹੀ ਲੱਖਾਂ ਦੇ ਬਰਾਬਰ ਹੁੰਦੀ ਸੀਗੀ ਜੀ। ਮਿਲਦਾ ਜ਼ਿਆਦਾਤਰ ਉਦੋਂ ਕਾਪੀ ਹੁੰਦੀ ਸੀ ਜਾਂ ਪੈਨ ਜਾਂ ਫਿਰ ਜਿਓਮੈਟਰੀ ਬਾਕਸ ਮਿਲ ਜਾਂਦਾ ਸੀਗਾ ਹਨਾ ਜੀ। ਤੇ ਟਰਾਫੀਆਂ ਵੀ ਮੈਨੂੰ ਮਿਲੀਆਂ ਹੋਈਆਂ ਜੀ ਆਪਣਾ ਮਿਊਜ਼ਿਕ ਲਾਈਨ ਦੇ ਵਿੱਚ। ਉਦੋਂ ਉਦੋਂ ਮੈਂ ਜਦੋਂ ਛੇਵੀਂ ਕਲਾਸ ਤੋਂ ਸ਼ੁਰੂ ਕੀਤਾ ਸੀਗਾ ਤੇ ਉਦੋਂ ਮੈਂ ਫਸਟ ਆਇਆ ਸੀਗਾ ਜੀ। ਮੈਨੂੰ ਉਦੋਂ ਪੈਨ ਮਿਲਿਆ ਸੀਗਾ ਇੱਕ ਜੀ, ਨਾਲ ਇੱਕ ਕਾਪੀ ਮਿਲੀ ਸੀਗੀ। ਤੇ ਉਸ ਤੋਂ ਮੈਂ ਪ੍ਰਭਾਵਿਤ ਹੋ ਕੇ ਹੋਰ ਚਾਹਨਾ ਕਰੀ ਸਿੱਖਣ ਦੀ, ਤੇ ਫਿਰ ਉਸ ਤੋਂ ਬਾਅਦ ਮੈਂ ਗੁਰੂ ਜੀ ਤੋਂ ਉੱਥੇ ਹੀ ਕਲਾਸਾਂ ਲੈਣ ਲੱਗ ਗਿਆ। ਉਸ ਤੋਂ ਬਾਅਦ ਹੌਲੀ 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 ਸਟੈਪ ਬਾਈ ਸਟੈਪ ਮੈਂ ਚੜ੍ਹਦਾ ਮਿਊਜ਼ਿਕ ਵੱਲ ਨੂੰ ਤੁਰਦੇ ਗਏ ਜੀ, ਤੁਰਦੇ ਗਏ, ਫਿਰ ਹੁਣ ਮਿਊਜ਼ਿਕ ਦੇ ਵਿੱਚ ਪੂਰਾ ਡੁੱਬ ਚੁੱਕੇ ਹਾਂ ਜੀ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ। Punjabiyat Di Awaaz ਦੇ ਸਾਰੇ ਸਰੋਤਿਆਂ ਨੂੰ ਦੁਬਾਰਾ ਫੇਰ ਸਤਿ ਸ੍ਰੀ ਅਕਾਲ। ਇਹ ਸਨ ਹੁਸਨ ਅਲਫਾਜ਼ ਜੀ, ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ। ਨਿੱਕੀ ਉਮਰ ਹੈ, ਵੱਡੀਆਂ ਪਲਾਂਘਾਂ ਹੈ। ਅਸੀਂ ਇਸ ਚੈਨਲ ਰਾਹੀਂ, Punjabiyat Di Awaaz ਰਾਹੀਂ ਸਰੋਤਿਆਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਸਰੋਤੇ ਜਿਹੜੇ ਨਵੇਂ ਉੱਭਰ ਰਹੇ ਹੈ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਲਾਇਕ ਕਰਕੇ ਇੱਕ ਬੁਲੰਦੀਆਂ ਤੇ ਲਿਜਾਣ ਦੀ ਲੋੜ ਹੈ, ਜੋ ਕਿ ਜਿਹੜੇ ਆਪਣੇ ਇੱਕ ਹੀਰਾ ਖੋ ਚੁੱਕੇ ਹੈ।
ਸਿੱਧੂ ਮੂਸੇਵਾਲਾ, ਉਹਦੀ ਕਮੀ ਨੂੰ ਖੈਰ ਆਪਾਂ ਇਹ ਉਹਨਾਂ ਦੀ ਥਾਂ ਤਾਂ ਨਹੀਂ ਲੈ ਸਕਦੇ, ਕਿਉਂਕਿ ਇੱਕ ਬਹੁਤ ਵੱਡਾ ਉਹਨਾਂ ਦੇ ਰੁਤਬਾ ਸੀ, ਉਹਨਾਂ ਦੀ ਘਾਟ ਨੂੰ ਜ਼ਰੂਰ ਪੂਰਾ ਕਰ ਸਕਦੇ ਆ। ਇਸ ਕਰਕੇ ਅਸੀਂ ਇਸ ਚੈਨਲ ਰਾਹੀਂ, ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੇ ਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਫਾਲੋ ਕਰਕੇ ਇਹਨਾਂ ਦੀ ਜਿਹੜੀ ਮਦਦ ਹੈ ਕੀਤੀ ਜਾਵੇ, ਤਾਂ ਕਿ ਇਹ ਹੋਰ ਬੁਲੰਦੀਆਂ ਨੂੰ ਛੂਹ ਸਕਣ। Punjabiyat Di Awaaz ਦੇ ਵਿੱਚ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਅਸੀਂ ਇਹੋ ਜਿਹੇ ਫਨਕਾਰ ਆ ਜਿਹੜੇ ਉੱਭਰ ਰਹੇ ਆ, ਉਹਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਰਹੀਏ। ਸਤਿ ਸ੍ਰੀ ਅਕਾਲ।